ਦੇ ਜੋ ਗੁਰੂ ਪਾਤਸ਼ਾਹ ਜੀ ਬਚਨ ਕਹਿ ਰਹੇ ਨੇ, ਗੁਰਮੁਖ ਸੱਚੀ ਕਾਰ ਕਮਾਈ। ਇੱਕ ਸੇਠ ਸੀ, ਬੜਾ ਗਰੀਬ ਸੀ। ਛੋਟੀ ਜਿਹੀ ਇੱਕ ਦੁਕਾਨ ਕੀਤੀ ਹੋਈ ਸੀ, ਪਰ ਮਿਹਨਤ ਬੜੀ ਕਰਦਾ ਸੀ, ਬਰਕਤ ਨਹੀਂ ਸੀ ਪੈਂਦੀ ਕੰਮ ਦੇ ਵਿੱਚ, ਕਾਰ ਵਿੱਚ। ਦੋਨੇ ਪਤੀ ਤੇ ਪਤਨੀ ਰਹਿੰਦੇ ਸੀ। ਕੰਮ ਸ਼ੁਰੂ ਕੀਤਾ ਸੀ ਛੋਟਾ ਜਿਹਾ, ਬੜਾ ਸਮਾਂ ਹੋ ਗਿਆ ਕੰਮ ਕਰਦੇ ਨੂੰ। ਘਰ ਦੇ ਵਿੱਚ ਕੰਮ ਦੇ ਵਿੱਚ ਬਰਕਤ ਹੀ ਨਹੀਂ ਪੈਂਦੀ ਸੀ। ਬੜਿਆਂ ਦੇ ਕੋਲੇ ਗਏ, ਬੜਾ ਕੁਝ ਕੀਤਾ, ਪਰ ਕੋਈ ਕੰਮ ਦੇ ਵਿੱਚ ਬਰਕਤ ਹੀ ਨਹੀਂ ਪਈ। ਜਿਵੇਂ ਕੋਈ ਕਹਿੰਦਾ ਉਵੇਂ ਕਰਦਾ। ਸਮਾਂ ਲੰਘਦਾ ਗਿਆ, ਲੰਘਦਾ ਗਿਆ, ਬੜਾ ਸੋਚਦਾ ਗਾ ਵੀ ਕੀ ਕਰੀਏ। ਆਪਣੀ ਘਰਵਾਲੀ ਦੇ ਨਾਲ ਗੱਲਾਂ ਕਰਦਾ ਗਾ ਵੀ ਕਾਰਨ ਕੀ, ਗੱਲ ਕੀ, ਕੰਮ ਕਰਦੇ ਆ ਪਰ ਬਰਕਤ ਨਹੀਂ ਪੈਂਦੀ, ਨਾ ਪੈਸੇ ਖੜਦੇ ਨੇ। ਕਿਸੇ ਨੇ ਦੱਸ ਦਿੱਤਾ, ਕਹਿੰਦੇ ਬਰਕਤ ਪੈ ਜਾਵੇਗੀ, ਪਰ ਕਿਸੇ ਗੁਰਮੁਖਾਂ ਦੇ ਕੋਲ ਚਲਿਆ ਜਾ, ਕਿਸੇ ਸਾਧੂਆਂ ਦੇ ਕੋਲ ਚਲਿਆ ਜਾ, ਤੈਨੂੰ ਦੱਸ ਦੇਣਗੇ। ਤੇਰੇ ਕੰਮ ਦੇ ਵਿੱਚ, ਤੇਰੀ ਕਾਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਕਿਸੇ ਕੋਲੋਂ ਪੁੱਛ ਲਾ। ਤੇਰੇ ਚੱਲਦਾ ਚੱਲਦਾ ਹੌਲੀ ਹੌਲੀ ਇੱਕ ਫਕੀਰ ਸੀ, ਗੁਰਮੁਖ ਸੀ, ਰੱਬ ਦੇ ਪਿਆਰੇ। ਉਹ ਸੇਠ ਕਹਿੰਦੇ ਉਸ ਮਹਾਂਪੁਰਸ਼ਾਂ ਦੇ ਕੋਲ ਚਲਿਆ ਗਿਆ। ਕਹਿੰਦੇ ਮਹਾਂਪੁਰਸ਼ਾਂ ਦੇ ਕੋਲ ਜਾ ਕੇ ਬੇਨਤੀ ਕੀਤੀ, ਮਹਾਂਪੁਰਸ਼ੋ, ਕੰਮ ਬਹੁਤ ਕਰਦਾ ਗਾ, ਮਿਹਨਤ ਬਹੁਤ ਕਰਦਾ, ਪੈਸਾ ਆਉਂਦਾ ਗਿਆ ਪਰ ਖੜਦਾ ਨਹੀਂ, ਬਰਕਤ ਹੀ ਨਹੀਂ ਪੈਂਦੀ। ਪੈਸੇ ਨਹੀਂ ਖੜਦਾ। ਕਹਿੰਦੇ ਮਹਾਂਪੁਰਸ਼ਾਂ ਨੇ ਕਹਿ ਦਿੱਤਾ, ਕਹਿੰਦੇ ਭਾਈ ਤੂੰ ਇੱਦਾਂ ਕਰਿਆ ਕਰ, ਬਰਕਤ ਪਵੇਗੀ, ਪਰ ਕਿਸੇ ਨੂੰ ਘੱਟ ਨਾ ਤੋਲੀਂ, ਪੂਰਾ ਤੋਲਿਆ ਕਰ। ਮਹਾਂਪੁਰਸ਼ ਕਹਿਣ ਲੱਗੇ, ਘੱਟ ਨਾ ਤੋਲੀਂ, ਬੇਈਮਾਨੀ ਛੱਡ ਦੇ, ਘੱਟ ਤੋਲਣਾ ਛੱਡ ਦੇ, ਸਟਾਂਕ ਵੱਧ ਹੀ ਪਾ ਦਿਆ ਕਰ, ਪਰ ਬੇਈਮਾਨੀ ਨਾ ਕਰੀਂ, ਘੱਟ ਨਾ ਤੋਲੀਂ, ਪੂਰਾ ਤੋਲਿਆ ਕਰ। ਜਿਹੜੇ ਵੀ ਤੇਰੇ ਕੋਲੇ ਗਾਹਕ ਆਉਣ, ਉਹਨਾਂ ਨੂੰ ਇੱਦਾਂ ਕਹਿ ਦਿਆ ਕਰ ਵੀ ਆਪ ਹੀ ਪਾ ਕੇ ਤੋਲ ਲਓ। ਆਪਣੀ ਕਿਰਤ ਨੂੰ ਸਹੀ ਕਰ ਲਾ ਤੇ ਨਾਲ ਨਾਲ ਉਸ ਅਕਾਲ ਪੁਰਖ ਨੂੰ, ਵਾਹਿਗੁਰੂ ਨੂੰ, ਪਰਮਾਤਮਾ ਦਾ ਨਾਮ ਜਪਿਆ ਕਰ। ਉਸ ਮੂਲ ਮੰਤਰ ਦੇ ਨਾਲ ਜੁੜ ਜਾ ਜਿਹੜਾ ਮੂਲ ਹੈਗਾ, ਬਸ ਬਰਕਤ ਪੈ ਜਾਵੇਗੀ। ਮਹਾਂਪੁਰਸ਼ਾਂ ਨੇ ਵਚਨ ਦਿੱਤਾ। ਹੁਣ ਕਮਾਉਣੀ ਤੇ ਕਰਨੀ ਉਹਦੀ ਮਰਜ਼ੀ ਆ। ਘਰ ਆਇਆ, ਆਪਣੀ ਘਰਵਾਲੀ ਦੇ ਕੋਲ ਗੱਲ ਕੀਤੀ ਕਿ ਭਗਵਾਨ ਨੇ, ਮਹਾਂਪੁਰਸ਼ਾਂ ਨੇ ਵਚਨ ਦਿੱਤਾ ਗਾ ਵੀ ਤੂੰ ਇੱਕ ਤਾਂ ਘੱਟ ਨਾ ਤੋਲੀਂ, ਪੂਰਾ ਤੋਲਿਆ ਕਰ, ਬੇਈਮਾਨੀ ਨਾ ਕਰੀਂ। ਅੱਗੇ ਕੰਮ ਤਾਂ ਕਰਦਾ ਸੀ, ਪਰ ਥੋੜ੍ਹੀ ਜਿਹੀ ਬੇਈਮਾਨੀ ਸੀ, ਘੱਟ ਤੋਲਦਾ ਸੀ, ਗੁਜ਼ਾਰਾ ਨਹੀਂ ਸੀ ਹੁੰਦਾ। ਘਰ ਵਾਲੀ ਕਹਿੰਦੀ, ਚਲੋ ਹੋਰ ਬੜਾ ਕੁਝ ਕਰਕੇ ਵੇਖ ਲਿਆ, ਬੜਾ ਕੁਝ ਕਰਕੇ ਵੇਖ ਲਿਆ, ਹੁਣ ਜੇ ਉਹਨਾਂ ਨੇ ਬਚਨ ਕਿਹਾ ਕਿ ਨਾ ਮੰਨ ਕੇ ਵੀ ਵੇਖ ਲੈ, ਸ਼ਾਇਦ ਕੀ ਪਤਾ ਭਲਾ ਹੀ ਹੋ ਜੇ, ਜਿਵੇਂ ਕਿਹਾ ਕਰਕੇ ਵੇਖ ਲਓ। ਮਹਾਂਪੁਰਸ਼ਾਂ ਦਾ ਪਿਆਰੇ ਬਚਨ ਕਮਾ ਲਿਆ। ਹੁਣ ਹੌਲੀ ਹੌਲੀ ਆਪਣੀ ਕਿਰਤ ਤਾਂ ਕਰਦਾ, ਮਿਹਨਤ ਤਾਂ ਕਰਦਾ ਗਾ, ਜਿਹੜੇ ਵੀ ਗਾਹਕ ਆਉਂਦੇ ਨੇ ਸਟਾਂਕ ਵੱਧ ਹੀ ਪਾ ਦਿੰਦਾ, ਪਰ ਘੱਟ ਨਹੀਂ ਪਾਉਂਦਾ, ਪੂਰਾ ਤੋਲਦਾ ਗਾ। ਕਈ ਵਾਰੀ ਆਪਣੇ ਕੰਮ ਦੇ ਵਿੱਚ ਬਿਜੀ ਹੁੰਦਾ ਗਾ, ਜਿਹੜੇ ਗਾਹਕ ਆਉਂਦੇ ਨੇ ਕਹਿ ਦਿੰਦਾ ਵੀ ਆਪਣੇ ਜਿੰਨਾ ਸਮਾਨ ਪਾਉਣਾ ਪਾ ਲਓ, ਤੋਲ ਕੇ ਲੈ ਜਾਓ ਤੇ ਜੋ ਬਣਦੇ ਨੇ ਪੈਸੇ ਦੇ ਜਾਓ। ਇੰਨੀ ਇਮਾਨਦਾਰੀ ਦਿਖਾਈ ਪਿਆਰਿਓ, ਉਹਦੀ ਚਰਚਾ ਆਲੇ ਦੁਆਲੇ ਇਲਾਕੇ ਵਿੱਚ ਸ਼ੁਰੂ ਹੋ ਗਈ।
ਉਸ ਸੇਠ ਦੀ ਕਹਿੰਦੇ ਚਰਚਾ ਇੰਨੀ ਸ਼ੁਰੂ ਹੋ ਗਈ ਵੀ ਬੜਾ ਇਮਾਨਦਾਰ ਬੰਦਾ ਗਾ, ਜਿਹੜਾ ਵੀ ਗਾਹਕ ਉਹਦੀ ਦੁਕਾਨ ਤੇ ਜਾਂਦਾ ਕਣਾ, ਉਹ ਗਾਹਕ ਨੂੰ ਕਹਿੰਦਾ ਵੀ ਜਿਹੜਾ ਸਮਾਨ ਲੈਣਾ ਤੇ ਚੁੱਕ ਲਾ ਤੇ ਤੋਲ ਕੇ ਲੈ ਜਾ ਤੇ ਪੈਸੇ ਦੇ ਜਾ। ਇੰਨੀ ਇਮਾਨਦਾਰੀ। ਕਹਿੰਦੇ ਇੰਨੀ ਇਮਾਨਦਾਰੀ ਜਦੋਂ ਵਿਖਾਈ, ਕਹਿੰਦੇ ਹੌਲੀ ਹੌਲੀ ਗਾਹਕ ਆਉਣੇ ਸ਼ੁਰੂ ਹੋ ਗਏ, ਵੱਧਦਾ ਗਿਆ ਕੰਮ ਹੌਲੀ ਹੌਲੀ। ਸੌਆਂ ਤੋਂ ਕਹਿੰਦੇ ਹਜ਼ਾਰਾਂ ਤੇ ਚਲਿਆ ਗਿਆ, ਹਜ਼ਾਰਾਂ ਤੋਂ ਲੱਖਾਂ ਤੇ ਚਲਿਆ ਗਿਆ, ਕਿਉਂਕਿ ਬਰਕਤ ਪੈਣੀ ਸ਼ੁਰੂ ਹੋ ਗਈ। ਨਾਲ ਇੱਕ ਨਾਮ ਜਪਣਾ ਸ਼ੁਰੂ ਕਰ ਦਿੱਤਾ। ਆਪਣੀ ਜਿਹੜੀ ਥੋੜ੍ਹੀ ਜਿਹੀ ਬੇਈਮਾਨੀ ਸੀ, ਘੱਟ ਤੋਲਦੇ ਸੀ, ਉਹ ਛੱਡ ਦਿੱਤੀ, ਇਮਾਨਦਾਰੀ ਸ਼ੁਰੂ ਕਰ ਦਿੱਤੀ ਤੇ ਨਾਲ ਨਾਮ ਜਪਣਾ ਸ਼ੁਰੂ ਕਰ ਦਿੱਤਾ। ਹੁਣ ਸਾਧੂਆਂ ਦੇ ਕਹੇ, ਗੁਰਮੁਖਾਂ ਦੇ ਕਹੇ ਬਚਨ ਮੰਨ ਲਏ, ਮੂਲ ਮੰਤਰ ਦਾ ਪਾਠ ਵੀ ਕਰਦਾ ਗਾ। ਜਿਹੜੇ ਵੀ ਆਉਂਦੇ ਨੇ ਘੱਟ ਨਹੀਂ ਤੋਲਦਾ, ਸਟਾਂਕ ਵੱਧ ਹੀ ਪਾ ਦਿੰਦਾ ਗਾ। ਜਿਹੜੇ ਵੀ ਗਾਹਕ ਆਉਂਦੇ ਨੇ ਆਪ ਹੀ ਤੋਲ ਕੇ ਲੈਂਦੇ ਨੇ, ਪੈਸੇ ਫੜ ਲੈਂਦਾ ਗਾ। ਬੜੀ ਚਰਚਾ ਸ਼ੁਰੂ ਹੋ ਗਈ, ਬੜਾ ਇਮਾਨਦਾਰ ਸੇਠ ਹੈਗਾ। ਹੌਲੀ ਹੌਲੀ ਜਿਹੜੇ ਲਵੇ ਨਗਰ ਸੀ ਉਹ ਵੀ ਆਉਣੇ ਸ਼ੁਰੂ ਹੋ ਗਏ। ਸੌਆਂ ਤੋਂ ਹਜ਼ਾਰਾਂ ਦੇ ਵਿੱਚ ਆ ਗਿਆ, ਹਜ਼ਾਰਾਂ ਤੋਂ ਲੱਖਾਂ ਦੇ ਵਿੱਚ ਆ ਗਿਆ। ਹੌਲੀ ਹੌਲੀ ਕਹਿੰਦੇ ਪੈਸੇ ਇੰਨੇ ਆ ਗਏ, ਕਹਿੰਦੇ ਉਹਨੇ ਸੋਨੇ ਦੇ ਵੱਟੇ ਖਰੀਦ ਲਏ। ਇੰਨਾ ਅਮੀਰ ਹੋ ਗਿਆ ਸੇਠ। ਉਹਨੇ ਸੋਨੇ ਦੇ ਵੱਟੇ ਖਰੀਦ ਲਏ, ਕਹਿੰਦੇ ਜਿਹਦੇ ਨਾਲ ਤੋਲਦਾ ਗਾ, ਸੋਨੇ ਦੇ ਵੱਟੇ। ਜਦੋਂ ਸੋਨੇ ਦੇ ਵੱਟੇ ਖਰੀਦੇ, ਹੁਣ ਹੋਰ ਵੀ ਗਾਹਕ ਆਉਣੇ ਸ਼ੁਰੂ ਹੋ ਗਏ ਦੇਖਣ ਵਾਸਤੇ ਵੀ ਦੇਖਦੇ ਸੋਨੇ ਦੇ ਵੱਟੇ ਨੇ ਫਲਾਣੇ ਸੇਠ ਕੋਲੇ, ਆਪਾਂ ਵੇਖ ਕੇ ਆਉਂਦੇ ਹਾਂ। ਨਾਲੇ ਵੇਖਣ ਆਉਣਾ ਤੇ ਨਾਲੇ ਸੌਦਾ ਲੈ ਕੇ ਜਾਣਾ। ਜਦੋਂ ਸੋਨੇ ਦੇ ਵੱਟੇ ਖਰੀਦ ਲਏ, ਕਹਿੰਦੇ ਇੰਨਾ ਅਮੀਰ ਹੋ ਗਿਆ। ਕਹਿੰਦੇ ਇੱਕ ਦਿਨ ਫੇਰ ਉਹਨੇ ਸੋਚਿਆ, ਮਨਾ ਘਰ ਦੇ ਵਿੱਚ ਬੜੀ ਗਰੀਬੀ ਸੀ, ਬਰਕਤ ਨਹੀਂ ਸੀ ਪੈਂਦੀ। ਘਰ ਵਾਲੀ ਦੇ ਨਾਲ ਗੱਲ ਕੀਤੀ ਵੀ ਕਿਉਂ ਨਾ ਕਿਉਂ ਮਹਾਂਪੁਰਸ਼ਾਂ ਦੇ ਕੋਲ ਜਾਵਾਂ, ਦੱਸਾਂ ਜਾ ਕੇ ਕਿ ਮਹਾਂਪੁਰਸ਼ੋ ਕੰਮ ਦੇ ਵਿੱਚ ਬਹੁਤ ਬਰਕਤ ਪੈ ਗਈ, ਬੜਾ ਪੈਸਾ ਆ ਗਿਆ, ਵੇਖੋ, ਤੇ ਨਾਲੇ ਮੈਂ ਉਹਨਾਂ ਨੂੰ ਵੱਟੇ ਵਿਖਾ ਕੇ ਆਵਾਂ ਵੀ ਮੈਂ ਤਾਂ ਇੰਨਾ ਅਮੀਰ ਹੋ ਗਿਆ।
ਸੋਨੇ ਦੇ ਵੱਟੇ ਵਿਖਾ ਕੇ ਆਵਾਂ। ਕਹਿੰਦੇ ਵੱਟੇ ਚੁੱਕੇ, ਤੁਰਦਾ ਤੁਰਦਾ ਕਹਿੰਦੇ ਮਹਾਂਪੁਰਸ਼ਾਂ ਦੇ ਕੋਲੇ ਆ ਗਿਆ ਤੇ ਵੱਟੇ ਆ ਕੇ ਮਹਾਂਪੁਰਸ਼ਾਂ ਦੇ ਕੋਲੇ ਰੱਖੇ। ਮਹਾਂਪੁਰਸ਼ੋ, ਮੇਰੀ ਕਿਰਤ ਵਿੱਚ, ਮੇਰੇ ਕੰਮ ਵਿੱਚ ਬਹੁਤ ਬਰਕਤ ਪੈ ਗਈ, ਤੁਹਾਡੇ ਬਚਨ ਹੋ ਗਏ, ਮੈਂ ਤਾਂ ਸੋਨੇ ਦੇ ਵੱਟੇ ਖਰੀਦ ਲਏ, ਮੈਂ ਤਾਂ ਬਹੁਤ ਅਮੀਰ ਹੋ ਗਿਆ, ਤੇ ਹੁਣ ਕੀ ਕਰਾਂ? ਮਹਾਂਪੁਰਸ਼ ਕੁਝ ਨਾ ਬੋਲੇ, ਉਹ ਆਪਣੀ ਮੌਜ ਵਿੱਚ ਬੈਠੇ ਨੇ। ਸਾਧੂ ਨਾਮ ਜਪਣ ਵਾਲੇ ਆਪਣੀ ਮੌਜ ਵਿੱਚ ਬੈਠੇ ਨੇ, ਕੁਝ ਨਾ ਬੋਲੇ। ਇਹਨੇ ਫੇਰ ਆਖਿਆ ਕਿ ਮਹਾਂਪੁਰਸ਼ੋ ਕੀ ਕਰਾਂ ਹੁਣ? ਕੁਝ ਨਾ ਬੋਲੇ। ਤੀਸਰੀ ਵਾਰੀ ਜਦੋਂ ਫੇਰ ਬੋਲਿਆ, ਕਹਿੰਦੇ ਮਹਾਂਪੁਰਸ਼ਾਂ ਨੇ ਕਹਿੰਦੇ ਕਿਹਾ, ਕਹਿੰਦੇ ਇੱਦਾਂ ਕਰ, ਵੱਟੇ ਚੁੱਕ, ਆ ਨਦੀ ਵਗਦੀ ਹੈ, ਕਹਿੰਦਾ ਨਦੀ ਚੱਲਦੀ ਆ, ਵੱਟੇ ਚੁੱਕ ਕੇ ਸੋਨੇ ਦੇ ਨਦੀ ਦੇ ਵਿੱਚ ਵਗਾ ਸਿੱਟ ਦੇ। ਮਹਾਂਪੁਰਸ਼ੋ, ਇੰਨੀ ਮਿਹਨਤ ਕਰਕੇ ਸੋਨੇ ਦੇ ਵੱਟੇ ਮੈਂ ਮਸਾਂ ਬਣਾਏ ਨੇ, ਇਹਨਾਂ ਨੂੰ ਸੁੱਟਦਾ? ਕਹਿੰਦਾ ਹਾਂ ਸੁੱਟ ਦੇ, ਜਾਂ ਨਦੀ ਵਿੱਚ ਸੁੱਟਿਆ ਜਾ ਕੇ। ਕਹਿੰਦੇ ਵੱਟੇ ਚੁੱਕ ਕੇ ਆਪਣੀ ਘਰ ਵਾਲੀ ਦੇ ਨਾਲ ਗੱਲ ਕੀਤੀ, ਕਹਿੰਦੇ ਮਹਾਂਪੁਰਸ਼ਾਂ ਨੇ ਇਹ ਬਚਨ ਕਹਿ ਦਿੱਤੇ ਵੀ ਜਿਹੜੇ ਵੱਟੇ ਤੇ ਸੋਨੇ ਦੇ ਖਰੀਦਣੇ, ਕਹਿੰਦਾ ਨਦੀ ਦੇ ਵਿੱਚ ਸੁੱਟ ਦੇ। ਘਰ ਵਾਲੀ ਕਹਿਣ ਲੱਗੀ, ਜਿਹੜੇ ਮਹਾਂਪੁਰਸ਼ਾਂ ਦੇ ਕੋਲੋਂ ਸੋਨੇ ਦੇ ਵੱਟੇ ਮਿਲੇ ਸੀ, ਇੰਨੀ ਮਾਇਆ ਮਿਲ ਗਈ, ਬਰਕਤ ਪੈ ਗਈ, ਉਹਨਾਂ ਦੇ ਬਚਨ ਕਿਉਂ ਟਾਲ ਦਾਂਗਾ? ਉਹਨਾਂ ਦੀ ਸਭ ਕੁਝ ਦਿੱਤਾ ਹੋਇਆ, ਉਹ ਅਕਾਲ ਪੁਰਖ ਦਾ, ਉਹਨਾਂ ਦਾ ਬਚਨ ਟਾਲੀ ਨਾ, ਤੇ ਜਿਵੇਂ ਕਿਹਾ ਤੂੰ ਉਵੇਂ ਕਰ। ਕਹਿੰਦੇ ਮਹਾਂਪੁਰਸ਼ਾਂ ਦਾ ਬਚਨ ਮੰਨਿਆ, ਕਹਿੰਦੇ ਵੱਟੇ ਸੋਨੇ ਦੇ ਚੁੱਕੇ ਤੇ ਚੁੱਕ ਕੇ ਨਦੀ ਦੇ ਵਿੱਚ ਵਗਾ ਕੇ ਮਾਰੇ, ਘਰ ਆ ਗਿਆ। ਮਹਾਂਪੁਰਸ਼ਾਂ ਦੇ ਕੋਲ ਜਾ ਕੇ ਬੇਨਤੀ ਕੀਤੀ, ਮਹਾਂਪੁਰਸ਼ ਸੁਟਾਇਆ। ਕਹਿੰਦੇ ਠੀਕ ਹੈ, ਚਲੇ ਜਾਓ, ਆਪਣਾ ਕੰਮ ਕਰੋ। ਕਹਿੰਦੇ ਆਪਣੇ ਕੰਮ ਤੇ ਘਰ ਆਇਆ, ਕਹਿੰਦੇ ਕੰਮ ਸ਼ੁਰੂ ਕੀਤਾ, ਦੁਕਾਨ ਤੇ ਆਇਆ। ਹੁਣ ਗਾਹਕ ਆਉਂਦੇ ਨੇ, ਸੌਦਾ ਲੈ ਕੇ ਜਾਂਦੇ ਨੇ, ਬੜੀ ਇਮਾਨਦਾਰੀ ਵਿਖਾਉਂਦਾ। ਹੁਣ ਇੱਕ ਦੋ ਦਿਨਾਂ ਬਾਅਦ ਕਹਿੰਦੇ ਨਦੀ, ਹੁਣ ਜਿਹੜੇ ਲੋਕ ਆਲੇ ਦੁਆਲੇ ਵੀ ਕਹਿੰਦੇ ਨਗਰਾਂ ਦੇ ਵਿੱਚ ਆਉਂਦੇ ਸੀ, ਕਈ ਬੇੜੀ ਦਰਿਆ ਪਾਰ ਕਰਕੇ ਆਉਂਦੇ ਸੀ।
ਕਹਿੰਦੇ ਇੱਕ ਦਿਨ ਕੋਈ ਦਰਿਆ ਪਾਰ ਕਰਕੇ ਕਹਿੰਦੇ ਇਸ ਸੇਠ ਦੇ ਕੋਲੇ ਸੌਦਾ ਲੈਣ ਵਾਸਤੇ ਆਉਂਦੇ ਸੀ। ਕਹਿੰਦੇ ਜਦੋਂ ਬੇੜੀ ਦੇ ਵਿੱਚ ਉਤਰੇ, ਜਦੋਂ ਬੇੜੀ ਕਿਨਾਰੇ ਤੇ ਲੱਗੀ ਕਿ ਨਾ, ਉਤਰਨ ਲੱਗੇ, ਕਹਿੰਦੇ ਕਿਤੇ ਵੱਟੇ ਜਿਹੜੇ ਸੋਨੇ ਦੇ ਸੀ, ਕਹਿੰਦੇ ਉਹਨਾਂ ਦੀ ਨਿਗਾਹ ਪੈ ਗਈ। ਉਹਨਾਂ ਨੇ ਸੋਚਿਆ ਮੰਨਾ ਸੋਨੇ ਦੇ ਵੱਟੇ ਪਏ ਨੇ। ਉਹਨਾਂ ਨੇ ਚੁੱਕ ਲਏ। ਉਹਨਾਂ ਨੇ ਆਖਿਆ ਵੀ ਸੋਨੇ ਦੇ ਵੱਟੇ ਇਸ ਇਲਾਕੇ ਦੇ ਵਿੱਚ ਕਿਸੇ ਕੋਲੇ ਨਹੀਂ, ਇੱਕੋ ਸੇਠ ਕੋਲੇ ਜਿਹਦੇ ਕੋਲੇ ਆਪਾਂ ਸੌਦਾ ਲੈ ਕੇ ਆਉਂਦੇ ਹਾਂ, ਹੋਰ ਤਾਂ ਕਿਸੇ ਕੋਲੇ ਹੈ ਨਹੀਂ। ਸ਼ਾਇਦ ਕੋਈ ਚੋਰ ਚੁੱਕ ਲਿਆਇਆ ਹੋਵੇਗਾ, ਸੁੱਟ ਗਿਆ ਹੋਵੇਗਾ, ਕਿਸੇ ਨੇ ਚੋਰੀ ਕਰ ਲਏ ਉਸ ਸੇਠ ਦੇ ਵੱਟੇ, ਕਿਤੇ ਕਾਹਲੀ ਦੇ ਵਿੱਚ ਨਦੀ ਵਿੱਚ ਸੁੱਟ ਦਿੱਤੇ। ਉਹ ਗਾਹਕਾਂ ਨੇ ਕਹਿੰਦੇ ਵੱਟੇ ਚੁੱਕੇ, ਉਹਨਾਂ ਨੇ ਵੀ ਇੰਨੀ ਇਮਾਨਦਾਰੀ ਵਿਖਾਈ। ਵੇਖੋ ਇਹ ਪੁਆਇੰਟ ਪਿਆਰੇ ਸੁਣਨ ਵਾਲਾ ਵਾ ਅਸਲ, ਇਹ ਚੀਜ਼ ਜ਼ਿੰਦਗੀ ਬਦਲ ਦਿੰਦਾ ਵਾ। ਉਹਨਾਂ ਨੇ ਕਹਿੰਦੇ ਵੱਟੇ ਚੁੱਕੇ ਸੋਨੇ ਦੇ, ਤੁਰਦੇ ਤੁਰਦੇ ਕਹਿੰਦੇ ਜਦੋਂ ਆਏ, ਉਹ ਸੇਠ ਦੇ ਕੋਲ ਆ ਕੇ ਸਾਰੀ ਗੱਲ ਦੱਸੀ ਕਿ ਬਾਬੂ ਜੀ, ਆਹ ਤੁਹਾਡੇ ਵੱਟੇ ਨੇ, ਅਸੀਂ ਬੇੜੀ ਦੇ ਵਿੱਚ ਉਤਰੇ ਸੀ ਤੇ ਉਤਰਨ ਸਾਰ ਸਾਡੀ ਨਿਗਾਹ ਕਿਤੇ ਵੱਟਿਆਂ ਤੇ ਚਲੀ ਗਈ ਸੀ, ਵੇਖਿਆ ਵੀ ਸੋਨੇ ਦੇ ਵੱਟੇ ਨੇ, ਲੱਗਦੇ ਬਾਬੂ ਦੇ ਨੇ, ਸੇਠ ਦੇ ਨੇ, ਸ਼ਾਇਦ ਕੋਈ ਚੋਰ ਚੁੱਕ ਲਿਆ ਹੋਵੇਗਾ, ਕਿਤੇ ਕਾਹਲੀ ਵਿੱਚ ਸੁੱਟ ਗਿਆ ਨਦੀ ਦੇ ਵਿੱਚ। ਕਹਿੰਦੇ ਸੇਠ ਬੜਾ ਖੁਸ਼ ਹੋਇਆ, ਕਹਿੰਦੇ ਉਹੀ ਵੱਟੇ ਫੇਰ ਚੁੱਕ ਕੇ ਮਹਾਂਪੁਰਸ਼ਾਂ ਦੇ ਕੋਲੇ ਆ ਗਿਆ। ਕਹਿੰਦੇ ਮਹਾਂਪੁਰਸ਼ੋ, ਮੈਂ ਤਾਂ ਨਦੀ ਵਿੱਚ ਸੁੱਟੇ ਸੀ, ਇਹ ਫੇਰ ਮੇਰੇ ਕੋਲੇ ਚਲੇ ਗਏ ਵਾਪਸ। ਕਹਿੰਦੇ ਬਸ ਇਸੇ ਵਿੱਚ ਹੀ ਕਹਿੰਦੇ ਬਹੁਤ ਵੱਡੀ ਇੱਕ ਬਹੁਤ ਵੱਡੀ ਗੱਲ ਛੁਪੀ ਹੋਈ ਹੈ। ਮਹਾਂਪੁਰਸ਼ਾਂ ਨੇ ਫਿਰ ਉਸ ਸੇਠ ਨੂੰ ਕਿਹਾ, ਕਹਿੰਦੇ ਵੇਖ, ਪਹਿਲਾਂ ਤੂੰ ਕਿਰਤ ਕਰਦਾ ਸੀ, ਥੋੜ੍ਹੀ ਜਿਹੀ ਬੇਈਮਾਨੀ ਕਰਦਾ ਸੀ, ਬਰਕਤ ਨਹੀਂ ਸੀ ਪੈਂਦੀ, ਪਰ ਜਿੱਦੇ ਦਾ ਤੂੰ ਨਾਮ ਜਪਣਾ ਸ਼ੁਰੂ ਕੀਤਾ, ਤੂੰ ਸੱਚੀ ਕਿਰਤ ਸ਼ੁਰੂ ਕੀਤੀ, ਬੇਈਮਾਨੀ ਛੱਡ ਕੇ, ਤੂੰ 100 ਤੋਂ ਹਜ਼ਾਰਾਂ ਤੇ ਆ ਗਿਆ, ਹਜ਼ਾਰਾਂ ਤੋਂ ਲੱਖਾਂ ਤੇ ਆ ਗਿਆ, ਲੱਖਾਂ ਤੋਂ ਵੀ ਅੱਗੇ ਚਲਿਆ ਗਿਆ ਤੇ ਸੋਨੇ ਦੇ ਵੱਟੇ ਖਰੀਦ ਲਏ। ਕਹਿੰਦਾ ਹਾਂਜੀ ਖਰੀਦ ਲਏ, ਪਰ ਤੂੰ ਵੱਟੇ ਆਪਣੇ ਕਹਿੰਦੇ ਨਦੀ ਦੇ ਵਿੱਚ ਵੀ ਸੁੱਟ ਦਿੱਤੇ, ਪਰ ਤੇਰੀ ਕਿਰਤ ਸਹੀ ਤੀ, ਤੂੰ ਇਮਾਨਦਾਰ ਸੀ ਤੇ ਬੇਈਮਾਨੀ ਨਹੀਂ ਕੀਤੀ ਕਿਸੇ ਵੀ ਕੰਮ ਦੇ ਵਿੱਚ, ਤੇਰੇ ਵੱਟੇ ਫੇਰ ਵੀ ਵੇਖ ਵਾਪਸ ਆ ਗਏ। ਜਿਹੜਾ ਬੰਦਾ ਇਮਾਨਦਾਰੀ ਰੱਖਦਾ ਕਿ ਨਾ ਜ਼ਿੰਦਗੀ ਦੇ ਵਿੱਚ, ਇਮਾਨਦਾਰ ਰਹਿੰਦਾ ਗਾ, ਨਾਮ ਜਪਦਾ ਗਾ, ਫਿਰ ਗੁਰੂ ਉਹ ਮਾਲਕ ਪਰਮਾਤਮਾ ਉਹਦੀ ਕਿਰਤ ਦੇ ਵਿੱਚ ਬਰਕਤ ਪਾ ਦਿੰਦਾ ਗਾ। ਉਹਦੇ ਗਵਾਚੇ ਹੋਏ ਚੋਰੀ ਹੋਈ ਚੀਜ਼ ਵੀ ਵਾਪਸ ਆ ਜਾਂਦੀ ਹੈਗੀ। ਪਰ ਵੇਖ ਤੂੰ ਇੰਨੀ ਇਮਾਨਦਾਰੀ ਵਿਖਾਈ ਕਿ ਨਾ, ਤੇ ਜਿਨ੍ਹਾਂ ਨੇ ਚੁੱਕੇ ਨੇ, ਜਿਨ੍ਹਾਂ ਨੂੰ ਪਤਾ ਲੱਗੇ, ਉਹਨਾਂ ਨੇ ਵੀ ਇਮਾਨਦਾਰੀ ਵਿਖਾਈ, ਤੈਨੂੰ ਵਾਪਸ ਕਰ ਦਿੱਤੇ। ਤੇ ਨਹੀਂ ਇੱਥੇ ਕਿਤੇ 10 ਰੁਪਏ ਡਿੱਗ ਜਾਣ ਕੋਈ ਦਿੰਦਾ ਨਹੀਂ, ਲੋਕ ਬੇਈਮਾਨ ਹੋ ਜਾਂਦੇ ਨੇ। ਕਹਿਣ ਤੋਂ ਭਾਵ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਸੱਚੀ ਤੇ ਸੁੱਚੀ ਕਿਰਤ ਕਰਦੇ ਨੇ ਕਿ ਨਾ, ਬੇਈਮਾਨੀ ਨਹੀਂ ਕਰਦੇ, ਉਹਨਾਂ ਦੇ ਵਿੱਚ ਗੁਰੂ ਫਿਰ ਬਰਕਤ ਪਾਉਂਦਾ ਗਾ। ਉਹ ਅਕਾਲ ਪੁਰਖ ਵਾਹਿਗੁਰੂ ਬਰਕਤ ਪਾਉਂਦਾ ਗਾ। ਸੋ ਇਸੇ ਕਰਕੇ ਜਿਹੜੇ ਸੱਚੇ ਪਾਤਸ਼ਾਹ ਦੇ ਬਾਣੀ ਨਾਲ ਜੁੜ ਜਾਂਦੇ ਨੇ ਪਿਆਰੋ, ਸੱਚੀ ਕਿਰਤ ਨਾਲ ਜੁੜ ਜਾਂਦੇ ਨੇ, ਫਿਰ ਸਤਿਗੁਰੂ ਜੀ ਉਹ ਰਹਿਮਤ ਕਰਦੇ ਨੇ, ਕਿਰਪਾ ਕਰਦੇ ਨੇ। ਜੋ ਬਾਣੀ ਵਿੱਚ ਸਾਨੂੰ ਅੱਜ ਦਾ ਉਪਦੇਸ਼।